Cabinet ਮੰਤਰੀ sukhjinder singh randhawa ਸਾਡੇ ਨਾਲ ਮੌਜੂਦ ਨੇ। ਮੰਤਰੀ ਸਾਹਿਬ, ਕਿਸੇ ਨੂੰ ਕੋਈ ਧਰਨਾ ਚੱਕਣਾ ਹੋਵੇ, ਰੁੱਸੇ ਨੂੰ ਮਨਾਉਣਾ ਹੋਵੇ, ਕਾਂਗਰਸ ਤੁਹਾਡੀ ਡਿਊਟੀ ਲਾਉਂਦਾ। ਤੁਸੀਂ ਜਲੰਧਰ ਪਹੁੰਚੇ ਹੋ, KP ਸਾਹਿਬ ਨੂੰ ਮਨਾ ਲਿਆ?
ਮੇਰੀ ਗੱਲ ਸੁਣੋ, ਮੈਂ ਨਾ ਧਰਨਾ ਚੁੱਕਣਾ ਆ, ਨਾ ਮਨਾਉਣਾ। ਇਹ ਮੇਰੇ ਭਰਾ ਨੇ। ਮੈਂ ਪਹਿਲਾਂ ਵੀ ਜੇ ਚੰਡੀਗੜ੍ਹ ਜਾਣ, ਮੇਰਾ ਖਿਆਲ ਹੈ ਕਿ ਜੇ ਮੈਨੂੰ ਪਤਾ ਲੱਗੇ, ਮੈਂ ਉਹਨਾਂ ਥੱਲੇ ਸੈਕਟਰੀਏਟ ਤੋਂ ਥੱਲੇ ਲੈਣ ਤੱਕ ਵੀ ਜਾਂਦਾ। ਸਾਡਾ ਪਰਿਵਾਰ ਕਾਂਗਰਸੀ ਆ। ਮੈਂ ਇਹਨਾਂ ਨੂੰ, ਜੇ ਇਹਨਾਂ ਦੇ ਬ੍ਰਦਰ ਨੇ ਤੇ ਮੈਂ ਇਹਨਾਂ ਦਾ ਛੋਟਾ ਭਰਾ ਵੀ ਹਾਂ, ਤੇ ਮੈਂ ਆਪਣੀ ਪਰਸਨਲ ਕਪੈਸਿਟੀ 'ਚ ਆਇਆ ਕਿ ਸਾਡੀ ਜਿਹੜੀ ਕਾਂਗਰਸ ਪਾਰਟੀ ਆ ਉਹਦੇ ਥੰਮ੍ਹ ਨੇ। ਤੇ ਮੇਰੇ ਅੱਜ ਤੋਂ ਨਹੀਂ, ਮੇਰਾ ਖਿਆਲ ਜਦੋਂ ਤੋਂ ਕਾਂਗਰਸ ਦੇ ਮੇਰੇ ਖਿਆਲ 47 ਤੋਂ ਬਾਅਦ, 47 ਤੱਕ ਮੇਰੇ ਖਿਆਲ ਨਾ ਹੋਣਗੇ, ਜਦੋਂ ਮੇਰੇ ਪਿਤਾ ਜੀ ਸਟਾਰਟ ਕੀਤੀ ਪੋਲਿਟਿਕਸ ਦੇ KP ਸਾਹਿਬ, ਤੇ ਮੈਨੂੰ ਅੱਜ ਵੀ ਯਾਦ ਆ ਕਿ ਜਿਹੜੀ ਪੱਗ ਤੇ ਜੈਕਟ ਜਿਹੜੀ ਆ ਉਹ ਹੁਣ ਗੁੰਮ ਹੁੰਦੀ ਜਾਂਦੀ ਰਹੀ, ਗੁੰਮ ਹੋ ਗਈ ਆ, ਤੇ ਉਹ ਚਿੱਟੀਆਂ ਪੱਗਾਂ ਤੇ ਅਸੀਂ ਲੱਭਦੇ ਫਿਰਦੇ ਹਾਂ ਕਾਂਗਰਸੀ ਦੇ। ਮੇਰੇ ਕਾਂਗਰਸੀ ਪਰਿਵਾਰ ਇਹ ਕਿਤੇ ਵੀ ਨਹੀਂ ਜਾਣਗੇ।
ਲੰਬੇ ਸਮੇਂ ਬੈਠਕ ਚੱਲੀ ਹੈ,
ਲੰਮੇ ਸਮੇਂ ਮੇਰੀ ਬੈਠਕ ਨਹੀਂ ਚੱਲੀ। ਮੈਂ ਇਹਨਾਂ ਦੇ ਕੋਈ ਨਹੀਂ, ਅਸੀਂ ਆਪਣੇ, ਮੈਂ ਪਹਿਲਾਂ ਵੀ ਜਦੋਂ ਉਹਨਾਂ ਤੇ ਇਹਨਾਂ ਨੂੰ KP ਸਾਹਿਬ ਨੂੰ ਪਤਾ ਕਿ ਇਸ ਘਰ 'ਚ ਮੈਂ ਬਹੁਤ ਦੇਰ ਤੱਕ ਬੈਠਦਾ ਨਾ।
ਤੁਸੀਂ ਪਰਸਨਲੀ ਆਏ ਜਾਂ ਫਿਰ ਪਾਰਟੀ ਨੇ ਡਿਊਟੀ ਲਗਾਈ?
ਮੈਂ ਆਪਣੀ ਪਰਸਨਲ ਕਪੈਸਿਟੀ 'ਚ ਆਇਆ ਔਰ ਮੈਂ ਇਹ ਕਾਂਗਰਸੀ ਵੀ ਹਾਂ, ਮੈਂ ਆਪਣੇ ਪਰਿਵਾਰ 'ਚ ਆਇਆ, ਤੇ ਜਿਹੜੀ ਇਹ ਗੱਲਾਂ ਮੇਰੀਆਂ KP ਸਾਹਿਬ
randhawa ਸਾਹਿਬ, ਕਾਰਨ ਕੀ ਹੈ ਤੁਸੀਂ ਪਰਸਨਲੀ ਆਏ ਹੋ, ਪਾਰਟੀ ਨੇ ਅਜੇ ਤੱਕ ਕਿਸੇ ਦੀ ਡਿਊਟੀ ਨਹੀਂ ਲਗਾਈ?
ਨਹੀਂ, ਮੇਰੀ ਗੱਲ ਸੁਣੋ, ਜੇ ਮੈਂ ਆ ਗਿਆ ਤੇ ਇਹਦਾ ਮਤਲਬ ਕਿ ਕਾਂਗਰਸ ਪਾਰਟੀ ਨੂੰ ਪਤਾ ਹੀ ਹੋਊਗਾ ਕਿ ਉਹ ਜੇ sukhjinder ਜਾਊਗਾ ਤੇ ਕਾਂਗਰਸ ਵੱਲੋਂ ਹੀ ਜਾਏਗਾ।
ਖੁਸ਼ ਹੋ ਅੱਜ ਸਰ?
ਨਹੀਂ, ਨਹੀਂ, ਦੇਖੋ ਨਾਰਾਜ਼ਗੀ ਜਾਂ ਖੁਸ਼ੀ ਵਾਲੀ ਗੱਲ ਨਹੀਂ ਹੈ।
ਨਾਰਾਜ਼ਗੀ ਦੂਰ ਹੋਈ ਹੈ ਕਿ ਨਹੀਂ?
ਗੱਲ ਇਹ ਆ ਕਿ ਇੱਕ ਸ਼ਹੀਦ ਪਰਿਵਾਰ ਦੇ ਨਾਲ ਮੈਂ ਬਾਰ-ਬਾਰ ਉਹ ਗੱਲ ਰਿਪੀਟ ਕਰਦਾ ਹਰ ਵਾਰੀ ਕਿ ਅਸੀਂ ਪਰਿਵਾਰ ਸਮਝਦੇ ਕਿ ਧੱਕਾ ਹੋਇਆ। ਅਸੀਂ ਉਹਨਾਂ ਨੂੰ ਦੱਸ ਦਿੱਤਾ ਉਹ ਧੱਕਾ ਕਿਸ ਤਰ੍ਹਾਂ ਇਹਨਾਂ ਨੇ ਉਸ ਨੂੰ ਰੈਟੀਫਾਈ ਕਰਨਾ, ਉਹ ਆਪੇ ਗੱਲ ਕਰ ਲੈਣਗੇ ਉੱਥੇ ਜਾ ਕੇ।
randhawa ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੈ ਅੱਜ, ਅੱਜ ਹੁਣ ਕੀ ਸਟੈਂਡ ਹੈ ਤੁਹਾਡਾ?
ਸਟੈਂਡ ਤਾਂ ਮੈਂ ਤੁਹਾਨੂੰ ਹਲੇ 2 ਮਿੰਟ ਪਹਿਲਾਂ ਦੱਸ ਕੇ ਹਟਿਆ ਵੀ ਜਿੱਦਾਂ ਮੇਰਾ ਪਰਿਵਾਰ ਕਹੇਗਾ, ਮੇਰੇ ਸਾਥੀ ਜਿੱਦਾਂ ਮੇਰੇ ਕਹਿਣਗੇ, ਮੈਂ ਉਹ ਦੂਜੇ ਚੈਨਲ 'ਚ ਵੀ ਕਿਹਾ ਵੀ ਜੇ ਮੈਨੂੰ ਕਹਿਣ ਖੂਹ 'ਚ ਛਾਲ ਮਾਰਦੇ, ਮੈਂ ਮਾਰ ਦੂੰਗਾ।
ਉਸ ਪਰਿਵਾਰ 'ਚ ਮੈਂ ਵੀ ਉਹਨਾਂ ਬਸ।
ਸੋ ਇਹ ਸਨ ਕੈਬਨਿਟ minister sukhjinder singh randhawa, ਜੋ ਕਿ mohindersingh KP ਹੋਣਾਂ ਨੂੰ ਮਨਾਉਣ ਦੇ ਲਈ ਪਹੁੰਚੇ ਸਨ। ਲੰਮੀ ਬੈਠਕ ਚੱਲੀ ਹੈ, ਦੇਖਣਾ ਇਹ ਬਣਦਾ ਹੈ ਕਿ KP ਸਾਹਿਬ ਮੰਨਦੇ ਨੇ ਜਾਂ ਫਿਰ ਕੀ ਹੁੰਦਾ ਹੈ। ਕੈਮਰਾਮੈਨ ਰਵੀ ਦੇ ਨਾਲ ਕਰਨ ਸ਼ਰਮਾ, TV Punjab, Jalandhar.